ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖਾਂ ਪਾਸੋਂ ਆਪਾਂ ਅਕਸਰ ਸੁਣਦੇ ਰਹਿੰਦੇ ਆ ਕਿ ਜੇਕਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਬਰਕਤਾਂ ਪ੍ਰਾਪਤ ਕਰਨੀਆਂ ਨੇ, ਜੇਕਰ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਦੀਆਂ ਖੁਸ਼ੀਆਂ ਬਰਕਤਾਂ ਪ੍ਰਾਪਤ ਕਰਨੀਆਂ ਨੇ, ਤਾਂ ਫਿਰ ਅੰਮ੍ਰਿਤ ਵੇਲੇ ਉੱਠਣਾ ਪੈਣਾ ਹੈ, ਉੱਠ ਕੇ ਨਾਮ ਜਪਣਾ ਪੈਣਾ, ਭਜਨ ਬੰਦਗੀ ਕਰਨੀ ਪੈਣੀ ਆ। ਪਰ ਬਹੁਤ ਸਾਰੇ ਭੈਣ ਭਰਾ ਕਹਿ ਦਿੰਦੇ ਆ ਕਿ ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨਾ ਚਾਹੁੰਦੇ ਆ, ਅਸੀਂ ਅੰਮ੍ਰਿਤ ਵੇਲੇ ਉੱਠਣਾ ਚਾਹੁੰਦੇ ਆ, ਉੱਠ ਕੇ ਨਾਮ ਜਪਣਾ ਚਾਹੁੰਦੇ ਆ, ਪਰ ਕੀ ਕਰੀਏ, ਸਾਡੇ ਤੋਂ ਅੰਮ੍ਰਿਤ ਵੇਲੇ ਉੱਠਿਆ ਹੀ ਨਹੀਂ ਜਾਂਦਾ। ਅਸੀਂ ਬਹੁਤ ਕੋਸ਼ਿਸ਼ਾਂ ਕਰ ਕਰਕੇ ਦੇਖ ਲਈਆਂ ਨੇ, ਪਰ ਫਿਰ ਵੀ ਸਾਡੇ ਤੋਂ ਰੋਜ਼-ਰੋਜ਼ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ। ਬਹੁਤ ਕੋਸ਼ਿਸ਼ਾਂ ਕਰਕੇ ਇੱਕ ਦੋ ਦਿਨ ਉੱਠਦੇ ਆ, ਤੀਸਰੇ ਦਿਨ ਫਿਰ ਨਾਗਾ ਪੈ ਜਾਂਦਾ ਏ, ਚੌਥੇ ਦਿਨ ਉੱਠਦੇ ਆ, ਪੰਜਵੇਂ ਦਿਨ ਫਿਰ ਨਾਗਾ ਪੈ ਜਾਂਦਾ ਏ। ਇਸ ਤਰ੍ਹਾਂ ਅਜੇ ਤੱਕ ਸਾਡਾ ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨੇਮ ਪੱਕਾ ਨਹੀਂ ਹੋਇਆ। ਤਾਂ ਸੰਗਤ ਜੀ, ਅੱਜ ਦੀ ਇਹ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਸਵੇਰੇ ਜਲਦੀ ਉੱਠਣ ਦੀਆਂ, ਅੰਮ੍ਰਿਤ ਵੇਲੇ ਉੱਠਣ ਦੀਆਂ ਕੁਝ ਜੁਗਤੀਆਂ, ਕੁਝ ਨੁਕਤੇ ਸਾਂਝੇ ਕਰਨ ਜਾ ਰਹੇ ਹਾਂ। ਇਸ ਕਰਕੇ ਆਪ ਜੀ ਜੇਕਰ ਸੱਚਮੁੱਚ ਅੰਮ੍ਰਿਤ ਵੇਲੇ ਉੱਠਣਾ ਚਾਹੁੰਦੇ ਹੋ, ਉੱਠ ਕੇ ਨਾਮ ਜਪਣਾ ਚਾਹੁੰਦੇ ਹੋ, ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਬਰਕਤਾਂ ਪ੍ਰਾਪਤ ਕਰਨਾ ਚਾਹੁੰਦੇ ਹੋ, ਤਾਂ ਇਹ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਇਹ ਵੀਡੀਓ ਨੂੰ ਲਾਈਕ ਕਰਕੇ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਜੋ ਇਹ ਮੈਸੇਜ ਵੱਧ ਤੋਂ ਵੱਧ ਭੈਣ ਭਰਾਵਾਂ ਤੱਕ ਪਹੁੰਚ ਸਕੇ, ਕਿਸੇ ਹੋਰ ਦਾ ਵੀ ਭਲਾ ਹੋ ਸਕੇ, ਕਿਸੇ ਹੋਰ ਦਾ ਵੀ ਅੰਮ੍ਰਿਤ ਵੇਲਾ ਬਣ ਜਾਵੇ। ਮਹਾਂਪੁਰਖ ਜੀ ਤਾਂ ਇੱਥੋਂ ਤੱਕ ਕਹਿੰਦੇ ਨੇ ਕਿ ਜੇਕਰ ਤੁਸੀਂ ਕਿਸੇ ਦਾ ਸੱਚੇ ਮਨੋਂ ਭਲਾ ਕਰਨਾ ਚਾਹੁੰਦੇ ਹੋ, ਕਿਸੇ ਦੀ ਸੱਚੇ ਮਨੋਂ ਮਦਦ ਕਰਨਾ ਚਾਹੁੰਦੇ ਹੋ, ਤਾਂ ਬਸ ਉਹਨੂੰ ਅੰਮ੍ਰਿਤ ਵੇਲੇ ਦੇ ਨਾਲ ਜੋੜ ਦਿਓ, guru ਦੇ ਨਾਲ ਜੋੜ ਦਿਓ, ਨਿਤਨੇਮ ਦੇ ਨਾਲ ਜੋੜ ਦਿਓ। ਫਿਰ ਤੁਹਾਨੂੰ ਉਹਦੀ ਮਦਦ ਕਰਨ ਦੀ ਲੋੜ ਹੀ ਨਹੀਂ ਪੈਣੀ, ਕਿਉਂਕਿ ਉਹਦੇ ਮਦਦਗਾਰ ਖੁਦ ਗੁਰੂ ਨਾਨਕ ਪਾਤਸ਼ਾਹ ਜੀ ਹੋ ਜਾਣਗੇ। ਅੰਮ੍ਰਿਤ ਵੇਲੇ ਦੀ ਇੰਨੀ ਮਹਾਨਤਾ ਏ। ਮਹਾਂਪੁਰਖ ਜੀ ਕਹਿੰਦੇ ਅੰਮ੍ਰਿਤ ਵੇਲਾ ਸਾਡੀ ਜ਼ਿੰਦਗੀ ਦੇ ਵਿੱਚ ਅੰਮ੍ਰਿਤ ਘੋਲ ਦਿੰਦਾ ਹੈ। ਜੋ ਮਨੁੱਖ ਅੰਮ੍ਰਿਤ ਵੇਲੇ ਉੱਠਦੇ ਆ, ਉਹਨਾਂ ਦਾ ਜੀਵਨ ਹੀ ਅੰਮ੍ਰਿਤਮਈ ਬਣ ਜਾਂਦਾ ਹੈ। ਮਹਾਂਪੁਰਖ ਜੀ ਅੰਮ੍ਰਿਤ ਵੇਲੇ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿੱਠੀ ਨਿੱਘੀ ਗੋਦ ਦਾ ਨਿੱਘ ਕਹਿੰਦੇ ਆ। ਤੇ ਫਿਰ ਆਪ ਸੋਚੋ ਕਿ ਇਹ ਵੇਲਾ ਕਿੰਨਾ ਕੀਮਤੀ ਆ, ਕਿੰਨਾ ਅਨਮੋਲ ਆ। ਇਸ ਵੇਲੇ ਦੇ ਵਿੱਚ ਕੀਤੀ ਹੋਈ ਅਰਦਾਸ ਬੇਨਤੀ ਕਦੇ ਵੀ ਵਿਰਥਾ ਨਹੀਂ ਜਾਂਦੀ। ਇਸ ਵੇਲੇ ਦੇ ਵਿੱਚ ਕੀਤੀ ਹੋਈ ਭਜਨ ਬੰਦਗੀ ਕਹਿੰਦੇ ਪੂਰੇ ਦਿਨ ਦੇ ਨਾਲ ਨਹੀਂ ਰਲਦੀ, ਕਿਉਂਕਿ ਇਹ ਵੇਲਾ ਆਪਣੇ ਆਪ ਦੇ ਵਿੱਚ ਹੀ ਇੱਕ ਤਾਕਤ ਆ। ਇਸ ਵੇਲੇ ਦਾ ਸ਼ਾਂਤ ਵਾਤਾਵਰਨ, ਰੂਹਾਨੀਅਤ ਦੇ ਨਾਲ ਭਰਿਆ ਹੋਇਆ ਵਾਤਾਵਰਨ ਸਾਡੇ ਮਨ ਨੂੰ ਆਪਣੇ ਆਪ ਹੀ ਖਿੱਚ ਪਾਉਂਦਾ ਹੈ ਪਰਮਪਿਤਾ ਪਰਮਾਤਮਾ ਜੀ ਦੇ ਨਾਮ ਦੀ, ਕਿਉਂਕਿ ਇਸ ਵੇਲੇ ਦੇ ਵਿੱਚ ਭਜਨ ਬੰਦਗੀ ਕਰਨ ਵਾਲੀਆਂ ਰੂਹਾਂ ਉੱਠਦੀਆਂ ਨੇ। ਉਹ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰਨ ਵਾਲੀਆਂ ਰੂਹਾਂ ਉੱਠ ਕੇ ਨਾਮ ਜਪ ਰਹੀਆਂ ਹੁੰਦੀਆਂ ਨੇ। ਇਸ ਕਰਕੇ ਇਸ ਵੇਲੇ ਦੀ ਤਾਕਤ, ਇਸ ਵੇਲੇ ਦੀ ਰੂਹਾਨੀਅਤ ਹੋਰ ਵੀ ਜ਼ਿਆਦਾ ਵੱਧ ਜਾਂਦੀ ਆ। ਤਾਂ ਜੋ ਵੀ ਕੋਈ ਇਸ ਵੇਲੇ ਦੇ ਵਿੱਚ ਉੱਠਦਾ ਹੈ ਨਾ, ਉਹਦਾ ਧਿਆਨ ਬਹੁਤ ਛੇਤੀ guru ਚਰਨਾਂ ਦੇ ਨਾਲ ਜੁੜ ਸਕਦਾ ਹੈ, ਜੇਕਰ ਉਹ ਜੋੜਨਾ ਚਾਹਵੇ। ਬਸ ਸਾਡੇ ਵੱਲੋਂ ਇੱਕ ਕੋਸ਼ਿਸ਼ ਕਰਨ ਦੀ ਦੇਰ ਆ, ਬਾਕੀ ਕਿਰਪਾ ਮਾਲਕ ਨੇ ਆਪੇ ਕਰ ਦੇਣੀ ਆ। ਮਹਾਂਪੁਰਖ ਜੀ ਕਹਿੰਦੇ ਹੁੰਦੇ ਨੇ ਕਿ ਸਾਡੇ ਮਨ ਦੇ ਵਿੱਚ ਅੰਮ੍ਰਿਤ ਵੇਲੇ ਦੇ ਪ੍ਰਤੀ, ਅੰਮ੍ਰਿਤ ਵੇਲੇ ਦੇ ਨਿਤਨੇਮ ਦੇ ਪ੍ਰਤੀ ਚਾਅ ਬਣਨ ਦੀ ਦੇਰ ਆ। ਸਾਡਾ ਚਾਅ ਦੇਖ ਕੇ ਮਾਲਕ ਨੇ ਕਿਰਪਾ ਆਪੇ ਹੀ ਕਰ ਦੇਣੀ ਆ। ਸੋ ਜੇਕਰ ਤੁਹਾਡੇ ਵੀ ਮਨ ਦੇ ਵਿੱਚ ਅੰਮ੍ਰਿਤ ਵੇਲੇ ਉੱਠਣ ਦਾ ਚਾਅ ਏ, ਤੁਸੀਂ ਉੱਠ ਕੇ ਨਾਮ ਜਪਣਾ ਚਾਹੁੰਦੇ ਹੋ, guru ਦੀ ਖੁਸ਼ੀ ਹਾਸਲ ਕਰਨਾ ਚਾਹੁੰਦੇ ਹੋ, ਫਿਰ ਤਾਂ ਤੁਹਾਡੇ ਲਈ ਬਹੁਤ ਆਸਾਨ ਹੈ ਅੰਮ੍ਰਿਤ ਵੇਲੇ ਉੱਠਣਾ। ਮਹਾਂਪੁਰਖ ਜੀ ਕਹਿੰਦੇ ਵੀ ਜੇਕਰ ਤੁਸੀਂ ਅਲਾਰਮ ਵੀ ਲਗਾ ਲਗਾ ਕੇ ਦੇਖ ਲਿਆ, ਘਰ ਦੇ ਜੀਆਂ ਨੂੰ ਵੀ ਕਹਿ ਕੇ ਦੇਖ ਲਿਆ ਕਿ ਮੈਨੂੰ ਅੰਮ੍ਰਿਤ ਵੇਲੇ ਉਠਾ ਦਿਓ, ਉਹਨਾਂ ਨੇ ਕੋਸ਼ਿਸ਼ਾਂ ਵੀ ਕਰ ਕਰ ਦੇਖ ਲਈਆਂ, ਪਰ ਤੁਹਾਡੇ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾ ਰਿਹਾ, ਤਾਂ ਫਿਰ ਹੁਣ ਤੀਸਰਾ ਕੰਮ ਕਰੋ, ਕਿਉਂਕਿ ਇਹ ਕੰਮ ਕੀਤੇ ਤੋਂ ਬਿਨਾਂ ਅੰਮ੍ਰਿਤ ਵੇਲੇ ਦੀ ਦਾਤ ਨਹੀਂ ਮਿਲਦੀ। ਤਾਂ ਉਹ ਕੰਮ ਕਿਹੜਾ ਹੈ? ਰਾਤ ਦੀ ਭਜਨ ਬੰਦਗੀ। ਰਾਤ ਨੂੰ ਸੌਣ ਤੋਂ ਪਹਿਲਾਂ ਕੁਝ ਸਮਾਂ ਬੈਠ ਕੇ ਪਰਮਪਿਤਾ ਪਰਮਾਤਮਾ ਜੀ ਦਾ ਨਾਮ ਜ਼ਰੂਰ ਜਪੋ। ਜਿਸ ਵੀ ਨਾਮ ਦੇ ਨਾਲ ਉਹ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹੋ, ਉਹ ਨਾਮ ਜਪੋ। ਸਿੱਖ ਧਰਮ ਦੇ ਵਿੱਚ ਗੁਰਮੰਤਰ, ਮੂਲ ਮੰਤਰ ਜੀ ਦਾ ਜਾਪ ਤੁਸੀਂ ਇਹ ਕਰ ਸਕਦੇ ਹੋ। ਤੇ ਸਿੱਖ ਧਰਮ ਦੇ ਵਿੱਚ ਰਾਤ ਨੂੰ ਸੌਣ ਤੋਂ ਤੁਰੰਤ ਪਹਿਲਾਂ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਪੜ੍ਹਨ ਦਾ ਹੁਕਮ ਆ। ਜੇਕਰ ਤੁਸੀਂ ਇਹ ਬਾਣੀ ਦਾ ਪਾਠ ਕਰਕੇ ਸੌਵੋਗੇ ਤਾਂ ਰਾਤ ਨੂੰ ਨਾ ਤਾਂ ਕਿਸੇ ਪ੍ਰਕਾਰ ਦਾ ਕੋਈ ਡਰ ਭੈ ਲੱਗਦਾ ਏ। ਜਿਵੇਂ ਕਈ ਲੋਕ ਕਹਿ ਦਿੰਦੇ ਨਾ, ਸਾਨੂੰ ਰਾਤ ਨੂੰ ਡਰ ਲੱਗਦਾ ਏ, ਕਈਆਂ ਨੂੰ ਰਾਤ ਨੂੰ ਸੁੱਤਿਆਂ ਪਿਆਂ ਦਬਾਅ ਪੈ ਜਾਂਦਾ ਏ, ਜਾਂ ਕਈ ਕਹਿ ਦਿੰਦੇ ਕਿ ਸਾਨੂੰ ਰਾਤ ਨੂੰ ਗੂੜ੍ਹੀ ਸੋਹਣੀ ਨੀਂਦ ਨਹੀਂ ਆਉਂਦੀ। ਤਾਂ ਸੰਗਤ ਜੀ, ਤੁਸੀਂ ਅੱਜ ਤੋਂ ਹੀ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਕੇ ਸੌਣਾ ਸ਼ੁਰੂ ਕਰ ਦਿਓ। ਮਾਲਕ ਦੀ ਕਿਰਪਾ ਦੇ ਨਾਲ ਨਾ ਕੋਈ ਡਰ ਭੈ ਲੱਗੇਗਾ, ਰਾਤ ਨੂੰ ਨੀਂਦ ਵੀ ਬਹੁਤ ਸੋਹਣੀ ਆਵੇਗੀ ਅਤੇ ਸਵੇਰੇ ਜਲਦੀ ਉੱਠਣ ਦੇ ਵਿੱਚ ਵੀ ਤੁਹਾਨੂੰ ਆਸਾਨੀ ਹੋਵੇਗੀ, ਆਪਣੇ ਆਪ ਜਾਗ ਆਵੇਗੀ। ਬਸ ਰਾਤ ਨੂੰ ਸੌਣ ਤੋਂ ਪਹਿਲਾਂ ਕੁਝ ਸਮਾਂ ਨਾਮ ਜਪ ਕੇ, ਪਾਠ ਕਰਕੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਇੱਕ ਅਰਦਾਸ ਬੇਨਤੀ ਲਾ ਦਿਆ ਕਰੋ, ਇੱਕ ਅਰਜੀ ਲਾ ਦਿਆ ਕਰੋ ਕਿ ਵਾਹਿਗੁਰੂ ਜੀ ਮੇਰੇ ਤੇ ਵੀ ਕਿਰਪਾ ਕਰੋ, ਮੇਰੇ ਤੇ ਵੀ ਤਰਸ ਕਰੋ, ਮੈਨੂੰ ਵੀ ਆਪਣੀ ਮਿੱਠੀ ਨਿੱਘੀ ਪਿਆਰੀ ਗੋਦ ਦਾ ਨਿੱਘ ਦਿਓ। ਮਹਾਰਾਜ ਸੱਚੇ ਪਾਤਸ਼ਾਹ ਮੇਰੇ ਤੇ ਵੀ ਕਿਰਪਾ ਕਰੋ, ਮੈਨੂੰ ਅੰਮ੍ਰਿਤ ਵੇਲੇ ਉਠਾ ਕੇ ਆਪਣਾ ਨਾਮ ਜਪਾ ਲਓ। ਇਹ ਮਿੰਨਤਾਂ ਤਰਲੇ ਹਰ ਰੋਜ਼ ਰਾਤ ਨੂੰ ਕਰਕੇ ਸੋਇਆ ਕਰੋ ਤਾਂ ਦੇਖਿਓ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਹੁਤ ਦਿਆਲੂ ਨੇ, ਬਹੁਤ ਕਿਰਪਾਲੂ ਨੇ, ਤੁਹਾਡੇ ਤੇ ਕਿਰਪਾ ਜ਼ਰੂਰ ਹੋਵੇਗੀ। ਫਿਰ ਅਲਾਰਮ ਲਗਾ ਕੇ ਸੌਵੋਗੇ, ਅਲਾਰਮ ਦੀ ਘੰਟੀ ਵੱਜਣ ਤੋਂ ਪਹਿਲਾਂ ਹੀ ਤੁਹਾਨੂੰ ਜਾਗ ਆ ਜਾਵੇਗੀ। ਇਹ ਮੈਂ ਗੁਰੂ ਸਾਹਿਬ ਜੀ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ। ਬਸ ਸਾਡੇ ਮਨ ਦੇ ਵਿੱਚ ਆਪਣੇ guru ਪ੍ਰਤੀ, ਗੁਰਬਾਣੀ ਪ੍ਰਤੀ, ਅੰਮ੍ਰਿਤ ਵੇਲੇ ਪ੍ਰਤੀ, ਅੰਮ੍ਰਿਤ ਵੇਲੇ ਦੇ ਨਿਤਨੇਮ ਦੇ ਪ੍ਰਤੀ ਚਾਅ ਪੈਦਾ ਹੋਣ ਦੀ ਦੇਰ ਆ। ਮਾਲਕ ਨੇ ਕਿਰਪਾ ਤਾਂ ਉਸੇ ਦਿਨ ਤੋਂ ਹੀ ਕਰ ਦੇਣੀ ਆ। ਬਾਕੀ ਇਹ ਸਾਡਾ ਜਿਹੜਾ ਮਨ ਆ ਨਾ, ਇਹ ਮਨ ਉਨੀ ਦੇਰ ਤੱਕ ਕਿਸੇ ਵੀ ਕੰਮ ਨੂੰ ਕਰਨ ਦੇ ਲਈ ਰਾਜੀ ਨਹੀਂ ਹੁੰਦਾ ਜਿੰਨੀ ਦੇਰ ਤੱਕ ਇਹਨੂੰ ਉਹ ਕੰਮ ਕਰਨ ਦੇ ਫਾਇਦੇ ਨਜ਼ਰ ਨਾ ਆਉਣ। ਸਾਡਾ ਮਨ ਬਹੁਤ ਵੱਡਾ ਵਪਾਰੀ ਆ, ਇਹ ਹਰ ਕੰਮ ਦੇ ਵਿੱਚ ਆਪਣਾ ਲਾਭ ਫਾਇਦਾ ਦੇਖਦਾ ਹੈ। ਤੇ ਇਹ ਮਨ ਨੂੰ ਫਿਰ ਤੁਸੀਂ ਅੰਮ੍ਰਿਤ ਵੇਲੇ ਉੱਠਣ ਦੇ ਲਾਭ ਫਾਇਦੇ ਦੱਸਿਆ ਕਰੋ ਕਿ ਮਨਾ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਸਾਹਿਬ ਜੀ ਦੀ ਕਿਰਪਾ ਬਹੁਤ ਛੇਤੀ ਹੁੰਦੀ ਆ, ਕਿਉਂਕਿ ਅੰਮ੍ਰਿਤ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਸਾਡੇ ਬਹੁਤ ਨੇੜੇ ਹੁੰਦੇ ਆ। ਮਹਾਂਪੁਰਖ ਜੀ ਕਹਿੰਦੇ ਸਵੇਰੇ ਦੋ ਤੋਂ ਪੰਜ ਦੇ ਵਿਚਕਾਰ ਗੁਰੂ ਨਾਨਕ ਪਾਤਸ਼ਾਹ ਜੀ ਦੀ ਹੱਟੀ ਖੁੱਲ੍ਹਦੀ ਆ ਤੇ ਉਹ ਹੱਟੀ ਤੋਂ ਅਸੀਂ ਜੋ ਚਾਹੀਏ ਲੈ ਸਕਦੇ ਆ। ਮਹਾਰਾਜ ਸੱਚੇ ਪਾਤਸ਼ਾਹ ਮੂੰਹੋਂ ਮੰਗੀਆਂ ਮੁਰਾਦਾਂ ਪੂਰੀਆਂ ਕਰਦੇ ਨੇ ਤੇ ਉਹ ਹੱਟੀ ਤੇ ਭੇਟਾ ਕੀ ਲੱਗਦੀ ਆ? ਭਜਨ ਬੰਦਗੀ ਦੀ, ਨਾਮ ਦੀ। ਸੋ ਅੰਮ੍ਰਿਤ ਵੇਲੇ ਉੱਠੋ, ਨਾਮ ਜਪੋ, ਸਤਿਗੁਰੂ ਸੱਚੇ ਪਾਤਸ਼ਾਹ ਜੀ ਬਹੁਤ ਕਿਰਪਾ ਕਰਦੇ ਨੇ। ਅੰਮ੍ਰਿਤ ਵੇਲੇ ਦੇ ਨਾਲ ਸੰਬੰਧਿਤ ਸਾਖੀਆਂ, ਅੰਮ੍ਰਿਤ ਵੇਲੇ ਦੇ ਨਾਲ ਸੰਬੰਧਿਤ ਵੀਡੀਓਜ਼ ਦੇਖਦੇ ਰਿਹਾ ਕਰੋ ਤਾਂ ਜੋ ਸਾਡਾ ਮਨ ਮੋਟੀਵੇਟ ਹੁੰਦਾ ਰਹੇ, ਸਾਡੇ ਮਨ ਨੂੰ ਸਮਝ ਆ ਜਾਵੇ ਕਿ ਅੰਮ੍ਰਿਤ ਵੇਲੇ ਉੱਠਣਾ ਸਾਡੇ ਲਈ ਬਹੁਤ ਜ਼ਰੂਰੀ ਆ। ਸੰਗਤ ਜੀ, ਅਸੀਂ ਨਾ ਆਸਾਨੀ ਦੇ ਨਾਲ ਕਹਿ ਦਿੰਦੇ ਆ ਕਿ ਸਾਡੇ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਕਦੇ ਉੱਠ ਜਾਂਦੇ ਆ, ਕਦੇ ਨਹੀਂ ਉੱਠ ਪਾਉਂਦੇ। ਤਾਂ ਇਹ ਕੋਈ ਬਹੁਤੀ ਚੰਗੀ ਗੱਲ ਨਹੀਂ ਆ। ਜਦੋਂ ਆਪਾਂ ਇਸ ਤਰ੍ਹਾਂ ਗੱਲ ਕਰਦੇ ਆ ਨਾ, ਇਹਦਾ ਮਤਲਬ ਵੀ ਅਸੀਂ ਆਪਣੀ ਮਰਜ਼ੀ ਦੇ ਮਾਲਕ ਆ ਤਾਂ ਕਹਿ ਰਹੇ ਆ। ਪਰ ਅੰਮ੍ਰਿਤ ਵੇਲੇ ਉੱਠਣ ਦੇ ਵਿੱਚ, ਭਜਨ ਬੰਦਗੀ ਕਰਨ ਦੇ ਵਿੱਚ ਸਾਡੀ ਕੋਈ ਮਰਜ਼ੀ ਨਹੀਂ ਆ। ਇਹ ਸਾਨੂੰ ਸਾਡੇ guru ਵੱਲੋਂ ਸਾਫ਼ ਸਪਸ਼ਟ ਹੁਕਮ ਆ ਕਿ ਸਿੱਖਾਂ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਨਾਮ ਜਪਣਾ ਹੈ। ਇਹ ਸਾਨੂੰ ਸਾਡੇ guru ਨੇ ਹੁਕਮ ਕੀਤਾ ਹੈ ਤੇ ਗੁਰੂ ਸਾਹਿਬ ਜੀ ਦੀ ਖੁਸ਼ੀ ਹਾਸਲ ਕਰਨੀ ਹੈ ਤਾਂ ਫਿਰ ਹੁਕਮ ਮੰਨਣਾ ਪੈਣਾ ਹੈ। ਹੁਕਮ ਦੀ ਉਲੰਘਣਾ ਕਰਨ ਵਾਲਿਆਂ ਨੂੰ ਸਜ਼ਾ ਮਿਲਦੀ ਆ, ਨਾਰਾਜ਼ਗੀ ਮਿਲਦੀ ਆ। ਸੋ ਜੇ guru ਦੀ ਖੁਸ਼ੀ ਹਾਸਲ ਕਰਨੀ ਹੈ ਤਾਂ ਫਿਰ ਗੁਰੂ ਸਾਹਿਬ ਜੀ ਦਾ ਇਹ ਹੁਕਮ ਤਾਂ ਜ਼ਰੂਰ ਮੰਨਣਾ ਪੈਣਾ ਹੈ। ਵੈਸੇ ਤਾਂ ਅੰਮ੍ਰਿਤ ਵੇਲੇ ਦੇ ਤਿੰਨ ਘੰਟੇ ਗੁਰੂ ਸਾਹਿਬ ਜੀ ਦੀ ਅਮਾਨਤ ਆ। ਇਹ ਚੌਵੀ ਘੰਟਿਆਂ ਦੇ ਵਿੱਚੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਡੇ ਤੋਂ ਸਿਰਫ ਤਿੰਨ ਘੰਟੇ ਮੰਗੇ ਆ। ਬਾਕੀ ਦੇ ਇੱਕੀ ਘੰਟਿਆਂ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੁਸੀਂ ਆਪਣੇ ਘਰ ਗ੍ਰਹਿਸਤੀ ਦੀਆਂ ਜ਼ਿੰਮੇਵਾਰੀਆਂ ਨਿਭਾਓ, ਰਿਸ਼ਤੇਦਾਰੀਆਂ ਨਿਭਾਓ, ਕਾਰੋਬਾਰ ਦੇ ਕੰਮ ਧੰਦੇ ਦੇਖੋ, ਖਾਵੋ, ਆਰਾਮ ਕਰੋ, ਸੋਵੋ, ਜਿੱਦਾਂ ਤੁਸੀਂ ਜੀਵਨ ਜਿਉਣਾ ਹੈ ਜੀਓ, ਪਰ ਸਵੇਰ ਦੇ ਤਿੰਨ ਘੰਟੇ guru ਦੀ ਅਮਾਨਤ ਆ, ਇਹ guru ਦੇ ਲੇਖੇ ਲਾਉਣੇ ਆ। ਤੇ ਜੋ ਮਨੁੱਖ guru ਦੀ ਅਮਾਨਤ ਇਮਾਨਦਾਰੀ ਦੇ ਨਾਲ guru ਚਰਨਾਂ ਵਿੱਚ ਭੇਟ ਕਰ ਦਿੰਦੇ ਆ, ਫਿਰ guru ਸਾਹਿਬ ਜੀ ਵੀ ਉਹਨਾਂ ਤੋਂ ਕਿਸੇ ਗੱਲ ਦਾ ਪਰਦਾ ਨਹੀਂ ਰੱਖਦੇ। ਤੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਵੀ ਉਹਨਾਂ ਦੇ ਲਈ ਆਪਣੇ ਘਰ ਦੇ ਦਰਵਾਜ਼ੇ, ਆਪਣੇ ਖਜ਼ਾਨੇ ਦੇ ਬੂਹੇ ਸਦਾ ਹੀ ਖੋਲ੍ਹ ਕੇ ਰੱਖਦੇ ਆ ਵੀ ਲੈ ਸਿੱਖਾ, ਹੁਣ ਤੂੰ ਜਿੰਨਾ ਚਾਹੇ ਵਰਤ, ਜਿੰਨਾ ਚਾਹੇ ਵੰਡ, ਤੈਨੂੰ ਕੋਈ ਰੋਕ ਟੋਕ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਮੰਗਣ ਵਾਲਿਆਂ ਤੋਂ ਵੰਡਣ ਵਾਲੇ ਬਣਾ ਦਿੰਦੇ ਆ, ਇੰਨੀ ਕਿਰਪਾ ਕਰਦੇ ਆ। ਸੋ ਆਓ ਅੱਜ ਤੋਂ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ guru ਸਾਹਿਬ ਜੀ ਦੇ ਅੱਗੇ ਅਰਜ਼ੀ ਲਾ ਕੇ ਸੌਂਈਏ ਕਿ ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਮਹਾਰਾਜ ਸੱਚੇ ਪਾਤਸ਼ਾਹ ਹੁਣ ਕਿਰਪਾ ਕਰ ਦਿਓ, ਜੇ ਕਿਰਪਾ ਕਰਕੇ ਇਹ ਮਨੁੱਖੀ ਜਾਮਾ ਦਿੱਤਾ ਏ ਤਾਂ ਹੁਣ ਇਹ ਮਨੁੱਖੀ ਜਾਮੇ ਦਾ ਕੋਈ ਅਸੀਂ ਲਾਹਾ ਖੱਟ ਲਈਏ। ਮਹਾਰਾਜ ਸੱਚੇ ਪਾਤਸ਼ਾਹ ਇਹ ਮਨੁੱਖੀ ਦੇਹ ਤੋਂ ਨਾਮ ਜਪਾ ਕੇ ਇਹਦਾ ਭਲਾ ਕਰੋ, ਇਹਦਾ ਭਲਾ ਕਰੋ। ਸੋ ਸੰਗਤ ਜੀ, ਮੁੱਕਦੀ ਗੱਲ ਇਹ ਹੈ ਕਿ ਅੰਮ੍ਰਿਤ ਵੇਲੇ ਉੱਠਣਾ ਹੈ ਤਾਂ ਫਿਰ ਪਹਿਲਾਂ ਰਾਤ ਦਾ ਵੇਲਾ ਸੰਭਾਲਣਾ ਪੈਣਾ ਹੈ। ਰਾਤ ਨੂੰ ਕੁਝ ਸਮਾਂ ਬੈਠ ਕੇ ਨਾਮ ਜਪੋ, ਗੁਰੂ ਮੰਤਰ, ਮੂਲ ਮੰਤਰ ਜਾਪ, ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਦਾ ਪਾਠ ਅਤੇ ਸੌਣ ਲੱਗਿਆਂ guru ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਜ਼ਰੂਰ ਕਰੋ। ਹੋਈਆਂ ਭੁੱਲਾਂ ਦੀ ਮਾਫੀ ਮੰਗੋ, ਦਿੱਤੀਆਂ ਦਾਤਾਂ ਦੇ ਲਈ ਸ਼ੁਕਰਾਨਾ ਕਰੋ ਅਤੇ ਅੰਮ੍ਰਿਤ ਵੇਲਾ ਮੰਗ ਕੇ ਸੌਵੋ। ਬਾਕੀ ਰਾਤ ਨੂੰ ਸਮੇਂ ਸਿਰ ਸੌਣ ਦੀ ਆਦਤ ਪਾਓ ਤੇ ਰਾਤ ਨੂੰ ਸੌਣ ਤੋਂ ਪਹਿਲਾਂ ਅੱਧਾ ਪੌਣਾ ਘੰਟਾ ਆਪਣਾ ਟੀਵੀ, ਮੋਬਾਈਲ ਜ਼ਰੂਰ ਬੰਦ ਕਰ ਦਿਆ ਕਰੋ। ਬਸ ਰਾਤ ਨੂੰ ਸੌਣ ਤੋਂ ਪਹਿਲਾਂ ਅੱਧਾ ਪੌਣਾ ਘੰਟਾ ਤੁਹਾਡੇ ਮਨ ਵਿੱਚ ਰੱਬ ਦਾ ਨਾਮ ਚੱਲੇ। ਰਾਤ ਨੂੰ ਸੌਣ ਲੱਗਿਆਂ ਜਿਹੜਾ ਖਿਆਲ, ਜਿਹੜਾ ਵਿਚਾਰ ਆਖਰੀ ਸਮੇਂ ਸਾਡੇ ਮਨ ਅੰਦਰ ਰਹਿ ਜਾਂਦਾ ਏ, ਉਹ ਸਾਰੀ ਰਾਤ ਚੱਲਦਾ ਏ। ਇਸ ਕਰਕੇ guru guru ਕਰਦਿਆਂ ਸੋਵੋ ਤਾਂ ਸਵੇਰੇ guru guru ਕਰਦਿਆਂ ਹੀ ਉੱਠੋਗੇ। ਬਾਕੀ ਅਲਾਰਮ ਦੀ ਸਹਾਇਤਾ ਵੀ ਲੈ ਲੈਣੀ ਚਾਹੀਦੀ ਆ। ਘਰ ਦੇ ਕਿਸੇ ਜੀਅ ਨੂੰ ਵੀ ਕਹਿ ਕੇ ਸੌਂ ਜਿਆ ਕਰੋ ਕਿ ਮੈਨੂੰ ਉਠਾ ਦਿਓ। ਸਾਰੀਆਂ ਕੋਸ਼ਿਸ਼ਾਂ ਕਰੋ ਜਿਵੇਂ ਤਿਵੇਂ ਕਰਕੇ ਬਸ guru ਸਾਹਿਬ ਜੀ ਤੋਂ ਅੰਮ੍ਰਿਤ ਵੇਲੇ ਦੀ ਦਾਤ ਪ੍ਰਾਪਤ ਕਰ ਲਓ, ਅੰਮ੍ਰਿਤ ਵੇਲੇ ਦੇ ਨਾਮ ਦੀ ਦਾਤ ਪ੍ਰਾਪਤ ਕਰ ਲਓ। ਜ਼ਿੰਦਗੀ 'ਚ ਕਦੇ ਵੀ ਕਿਸੇ ਤੋਂ ਕੁਝ ਮੰਗਣ ਦੀ ਲੋੜ ਨਹੀਂ ਪਵੇਗੀ। ਮਹਾਰਾਜ ਸੱਚੇ ਪਾਤਸ਼ਾਹ ਬਹੁਤ ਕਿਰਪਾ ਕਰਦੇ ਨੇ। ਅੰਤਰਜਾਮੀ ਪਾਤਸ਼ਾਹ ਦਿਲਾਂ ਦੀਆਂ ਜਾਣਨ ਵਾਲੇ, ਮਨ ਦੀਆਂ ਇੱਛਾਵਾਂ ਵੀ ਪੂਰੀਆਂ ਕਰਦੇ ਨੇ, ਇਹ ਮਨ ਦੀ ਸਾਰੀ ਭੁੱਖ ਲਾਲਸਾ ਨੂੰ ਖਤਮ ਕਰ ਦਿੰਦੇ ਨੇ।